ਅਗੂ ਦੇ ਉੱਪਰ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ ਕੀ ਇਹ ਪੂਰਾ ਮਾਮਲਾ ਤੇ ਕਦੋਂ ਇਹ ਗੋਲੀ ਚੱਲੀ ਤੇ ਤੁਹਾਡੇ ਵੱਲੋਂ ਹੁਣ ਕਿਸ ਤਰੀਕੇ ਦੀ ਮੰਗ ਹੈ ਮੈਂ ਜੀ ਆ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਭਗਵਾਨ ਜੀ ਦਾ ਮੇਰੇ ਨਾਲ ਸੰਤੋਖਿਲ ਜੀ ਰਾਸ਼ਟਰੀ ਚੇਅਰਮੈਨ ਸਾਡੀ ਹੋਰ ਵੀ ਕਾਰਗਰਨੀ ਇੱਥੇ ਹੈਗੀ ਹੈ ਦੇਖੋ ਜੀ 9:20 ਤੇ ਪ੍ਰਵੀਨ ਜੀ ਤੇ ਗੋਲੀ ਚੱਲਦੀ ਆ ਕੋਸ਼ਾਨ ਬਛਤੇ ਲੋਕ ਜਿਹੜੇ ਅਗੇ ਗੋਲੀ ਮਾਰਦੇ ਤਿੰਨ ਰਾਉਂਡ ਫਾਇਰ ਕਰਦੇ ਇੱਕ ਗੋਲੀ ਇਹਨਾਂ ਨੂੰ ਲੱਗਦੀ ਜਿਹੜੀ ਅੱਜ ਵੀ ਇਹਨਾਂ ਦੇ ਸਰੀਰ ਦੇ ਅੰਦਰ ਹੈ ਇਹ ਗੋਲੀ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਦਾ ਜਵਾਬ ਪੁੱਛ ਲੈਣਾ ਵੀ ਇਹ ਲੋਕ ਕੌਣ ਸੀ ਸਾਡੇ ਬੰਦੇ ਤੇ ਹਮਲਾ ਹੋਇਆ ਇਹ ਗੱਲ ਤਾਂ ਕਲੀਅਰ ਹੈ ਜੀ ਗੋਲੀ ਚੱਲੀ ਇਹ ਵੀ ਗੱਲ ਕਲੀਅਰ ਹੈ ਇਹ ਹੁਣ ਚਲਾਈ ਚਨੇ ਇਹ ਪ੍ਰਸ਼ਾਸਨ ਦੱਸੇ ਉਹਨਾਂ ਲੋਕਾਂ ਨੂੰ ਫੜ ਕੇ ਕੀ ਲੱਗਦਾ ਕਿ ਇਹ ਆਪਸੀ ਕੋਈ ਰੰਜਿਸ਼ ਸੀ ਜਾਂ ਪਾਰਟੀ ਬਾਜ਼ੀ ਕਰਕੇ ਹਿੰਦੂਚਾਰਾ ਔਨ ਕਰਕੇ ਨਿਸ਼ਾਨਾ ਬਣਾਇਆ ਗਿਆ ਦੇਖੋ ਜੀ ਸਾਡੀ ਜਿਹੜੀ ਸ਼ੰਕਾ ਹੈ ਕੋ ਮੈਂ ਇਸ ਗੱਲ ਨੂੰ ਸਿੱਟਾ ਨਹੀਂ ਕਹਿ ਸਕਦਾ ਪੂਰਾ ਪ੍ਰੋਪਰ ਸ਼ੰਕਾ ਹੈ ਵੀ ਸਾਡੇ ਨਾਲ ਇਹ ਬੰਦਾ ਐਕਟਿਵ ਸੀ 12 ਸਾਲ ਤੋਂ ਇਹ ਬੰਦਾ ਸ਼ਿਵ ਸਾਲ ਤੋਂ ਲੈ ਕੇ ਪਗਵਾ ਸਾਲ ਤੱਕ ਮੇਰੇ ਨਾਲ ਕੰਮ ਕਰ ਚੁੱਕਾ ਹੈ ਤੇ ਕਰ ਰਿਹਾ ਹੈ ਅਜੇ ਤੱਕ ਇਹ ਬੰਦਾ ਜਿਹੜਾ ਇੰਨਾ ਵਧੀਆ ਬੰਦਾ ਹੈ ਪੀ ਜਦੋਂ ਇਹਨੂੰ ਗੋਲੀ ਲੱਗੀ ਏ ਤਾਂ ਦਲੇਰ ਆ ਆ ਵੀ ਮੋਟਰਸਾਈਕਲ ਚਲਾ ਕੇ ਇੱਥੋਂ ਤੱਕ ਆਉਂਦਾ ਹੈ ਤੇ ਆਪਣੇ ਡਾਕਟਰ ਕੋਲ ਇੱਥੇ ਇਲਾਜ ਕਰੋਂਦਾ ਮੈਂ ਪ੍ਰਸ਼ਾਸਨ ਕੋਲ ਇਸ ਗੱਲ ਦੀ ਇਹ ਗੱਲ ਮੈਂ ਪ੍ਰਸ਼ਾਸਨ ਦੇ ਸੁਣਦਾ ਹਮੇਸ਼ਾ ਪ੍ਰਸ਼ਾਸਨ ਕਹਿੰਦਾ ਹੈ ਵੀ ਢੜਕਾਓ ਬਿਆਨ ਦਿੰਦੇ ਨੇ ਢੜਕਾਓ ਗੱਲ ਕਰਦੇ ਆ ਪਰ ਅੱਜ ਅਸੀਂ ਕੋਆਪਰੇਟ ਕਰਦੇ ਆ ਅੱਜ ਮੈਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦਾ ਮੈਂ ਪੁੱਛਣਾ ਚਾਹੁੰਦਾ ਹੈ ਵੀ ਸਾਨੂੰ ਕਦੋਂ ਤੱਕ ਰਿਜ਼ਲਟ ਮਿਲੇਗਾ ਕੋਈ ਵੀ ਉੱਚ ਅਧਿਕਾਰੀ ਸਾਡੇ ਐਸਟੀਓ ਸਾਹਿਬ ਆਏ ਮਾਂ ਜੋ ਡੀਐਸਪੀ ਸਾਹਿਬ ਆਏ ਪਰ 10-10 ਮਿੰਟ ਆਏ ਉਹਦੀ ਸੁਰੱਖਿਆ ਲਈ ਅਜੇ ਤੱਕ ਕੋਈ ਗਾਰਡ ਨਹੀਂ ਲਈ ਗਈ ਜੇ ਉੱਥੇ ਹਮਲਾ ਆਇਆ ਇੱਥੇ ਵੀ ਹੋ ਸਕਦਾ ਹੈ ਪਰ ਇਹ ਗੱਲਾਂ ਪ੍ਰਸ਼ਾਸਨ ਨੂੰ ਦੇਖਣੀਆਂ ਪੈਣਗੀਆਂ ਜਿੱਦਾਂ ਹਿੰਦੂ ਸਮਾਜ ਦੇ ਨੇਤਾਵਾਂ ਨੂੰ ਲੁਧਿਆਣੇ ਤੋਂ ਲੈ ਕੇ ਸੁਰੀ ਸਾਹਿਬ ਦੀ ਹਤਿਆ ਤੱਕ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਇਹ ਚਿੰਤਾ ਦਾ ਵਿਸ਼ਾ ਹੈ ਜੇਕਰ ਪ੍ਰਸ਼ਾਸਨ ਕੋਆਪਰੇਸ਼ਨ ਦੀ ਗੱਲ ਕਰਦਾ ਹੈ ਭਗਵਾ ਸੈਨਾ ਕੋਆਪਰੇਟ ਕਰੇਗੀ ਪਰ ਉਹਨੇ ਤੱਕ ਕਰੇਗੀ ਜਿੰਨੇ ਤੱਕ ਸਾਨੂੰ ਇਹ ਸਿਰਫ ਕੁਝ ਘੰਟੇ ਕੁਝ ਮਿੰਟ ਇਹਨੀਆਂ ਗੱਲਾਂ ਐ ਸਾਨੂੰ ਕੋਈ ਜਵਾਬ ਦੇਣ ਆਗੇ ਅਫਸਰ ਦੱਸਣ ਕੀ ਹੋਇਆ ਕਿੱਦਾਂ ਹੋਇਆ ਗੱਲ ਐ ਵੀ ਸਿਰਫ ਇੰਨੀ ਗੱਲ ਕਹਿ ਦੇਣੀ ਵੀ ਆਪਸੀ ਰੰਜਿਸ਼ ਆ ਐਦਾਂ ਦੀ ਕੋਈ ਗੱਲ ਨਹੀਂ ਆ ਸਾਨੂੰ ਉਹ ਜਿਹੜੇ ਬੰਦੇ ਫੜੇ ਆ ਜਾਂ ਫੜਨੇ ਆ ਸਾਨੂੰ ਉਹਦੀ ਪੂਰੀ ਕਲੀਅਰਿਫਿਕੇਸ਼ਨ ਚਾਹੀਦੀ ਆ ਵੀ ਅਸੀਂ ਇਹ ਵੇਖਣਾ ਵੀ ਸਾਡਾ ਬੰਦਾ ਕਿੱਨਾ ਕੁ ਸੇਫ ਆ ਅੱਜ ਤੇਰੀ ਜਾਨ ਬਚ ਗਈ ਜੀ ਤੇ ਜਾਨ ਮੈਂ ਦੁਬਾਰਾ ਕਿਸੇ ਨੂੰ ਦੇ ਨਹੀਂ ਸਕਦਾ ਉਹਦੇ ਘਰ ਦੇ ਮੈਂ ਜਾਂਦਿਆ ਮੈਂ ਗਿਆ ਮੈਨੂੰ ਸਵਾਲ ਕਰਨਾ ਪਏ ਪ੍ਰਧਾਨ ਜੀ ਇਹ ਕਿੱਦਾਂ ਹੋਇਆ ਤੇ ਪ੍ਰਧਾਨ ਜੀ ਕੀ ਦੱਸਣ ਇਹਦੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਦੱਸਣ ਯਾ ਸਾਡੇ ਜਿਹੜੇ ਮਾਨਜੋ ਕਮਿਸ਼ਨਰ ਸਾਹਿਬ ਦੱਸਣ ਵੀ ਜੇ ਹਿੰਦੂ ਇੱਥੇ ਸੁਰੱਖਿਤ ਨੇ ਹਿੰਦੂ ਸੁਸਥਾਣ ਵਾਲੇ ਇੱਥੇ ਸੁਰੱਖਿਤ ਨੇ ਇੱਥੇ ਮਾਹੌਲ ਬਣਾਉਣਾ ਫਿਰ ਗੱਲ ਕਰਦੇ ਸਿਕਿਉਰਿਟੀਾਂ ਦੀ ਜੀ ਹਿੰਦੂ ਸਮਾਜ ਦੇ ਲੋਕ ਸਿਕਿਉਰਿਟੀ ਮੰਗਦੇ ਆ ਜਾਂ ਸੁਸਥਾਣ ਦੇ ਲੋਕ ਸਿਕਿਉਰਿਟੀ ਮੰਗਦੇ ਆ ਦੇਖੋ ਜਾਨ ਸਭ ਨੂੰ ਪਿਆਰੀ ਹੁੰਦੀ ਆ ਅਸੀਂ ਸਮਾਜ ਲਈ ਕੰਮ ਕਰਦੇ ਆ ਜੇ ਕੁਝ ਬੰਦੇ ਸਾਡੇ ਨਾਲ ਲਾਉਂਦੇ ਆ ਤੇ ਜੇ ਇਹ ਗੱਲਾਂ ਸਿਰਫ ਉਹ ਕੁਝ ਦੇਰ ਲਈ ਜਦੋਂ ਕੋਈ ਉੱਤੋਂ ਰਿਵਿਊ ਹੁੰਦਾ ਜੋ ਚੀਜ਼ ਹੁੰਦੀ ਉਸੇ ਲਈ ਹਟਾ ਲਏ ਜਾਂਦੇ ਆ ਸਾਨੂੰ ਖਤਰੇ 'ਚ ਨਾ ਪਾਓ ਜੇ ਖਤਰਾ ਹੈ ਸਾਡੇ ਨਾਲ ਸਿਕਿਉਰਟੀਆਂ ਰਹਿਣ ਦਿਓ ਜੇ ਨਹੀਂ ਖਤਰਾ ਤੇ ਬੇਸ਼ੱਕ ਸਾਨੂੰ ਰਿਕੇ ਦੇ ਦਿਓ ਸਿਕਿਉਰਟੀਆਂ ਵਾਪਸ ਲੈ ਲਓ ਕਿੰਨੀ ਦੇਰ ਦਾ ਸਮਾਨ ਜਿਹੜਾ ਮੰਗਿਆ ਗਿਆ ਪੁਲਿਸ ਨੇ ਕੋਈ ਸਮਾਨ ਨਹੀਂ ਮੰਗਿਆ ਗਿਆ ਕੋਈ ਉੱਚ ਅਧਿਕਾਰੀ ਨਹੀਂ ਇੱਥੇ ਆਇਆ ਸਿਰਫ ਸਾਡੇ ਮਾਨਯੋਗ ਐਸਐਚਓ ਸਾਹਿਬ ਮਿਲੇ ਮੈਨੂੰ ਉਹ ਕਹਰੇ ਅਸੀਂ ਕਰ ਰਹੇ ਆਂ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਬੈਠੇ ਇੱਥੇ ਵੇਟ ਕਰ ਰਹੇ ਆਂ ਸਾਡੇ ਵੀ ਸਿਕਟਨ ਪਹੁੰਚਣ ਵਾਲੇ ਆ ਸਾਰੇ ਜਵਾਬ ਅਸੀਂ ਇੱਕ ਰਣਨੀਤੀ ਤਿਆਰ ਕਰ ਰਹੇ ਆਂ ਉਹਦੇ ਤਹਿਤ ਫਿਰ ਅਸੀਂ ਨੈਕਸਟ ਵੇਖਾਂਗੇ ਕਿਉਂਕਿ ਸਾਡਾ ਬੰਦਾ ਸਾਡੇ ਸਿਕਟਨ ਦਾ ਬੰਦਾ ਹੈ ਤੇ ਅਸੀਂ ਵੇਖਣਾ ਹੈ ਉਹਨੂੰ ਇਨਸਾਫ ਕਿੱਦਾਂ ਮਿਲਣਾ ਜਾਣਤਿ ਉਹਦੀ ਬਚ ਗਈ ਅੱਗੋਂ ਦਾ ਜਿਹੜਾ ਸੰਘਰਸ਼ ਆ ਉਹ ਅਸੀਂ ਆਪ ਹੀ ਲੜਦਾਂਗੇ ਇਹ ਹਮਲਾ ਕਦੋਂ ਹੋਇਆ ਕਿੰਨੇ ਲੋਕ ਸੀ ਕੋਈ ਸੀਸੀਟੀਵੀ ਆਈ ਬਿਲਕੁਲ ਜੀ ਮੈਂ ਤੁਹਾਨੂੰ ਸਿਟੀ ਦੀ ਫੁਟੇਜ ਦੇ ਰਿਹਾ ਉਹਦੇ ਵਿੱਚ ਦੋ ਲੋਕ ਨੇ ਜਿਹੜੇ ਹੁੰਦੇ ਗਨਕੋਕ ਕਰਦੇ ਆ ਤੇ ਸਿੱਧੇ ਅੰਦਰ ਜਾਂਦੇ ਉਹਨੂੰ ਫਾਇਰ ਕਰ ਦਿੰਦੇ ਆ ਤੇ ਇੱਕ ਗੋਲੀ ਲੱਗਣ ਤੋਂ ਬਾਅਦ ਇਹ ਕਾਊਂਟਰ ਦੇ ਥੱਲੇ ਜਾਂਦਾ ਤੇ ਇਹਦੀ ਜਾਨ ਵੀ ਜਾਂਦੀ ਆ ਪਰ 9:20 ਮਿੰਟ ਦਾ ਇੱਕ ਟਾਈਮ ਹੈ ਜਦੋਂ ਇਹ ਗੋਲੀ ਚੱਲੀ ਆ ਪਰ 9:20 ਵਜੇ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਨਹੀਂ ਫੜਿਆ ਗਿਆ ਇਹਦਾ ਜਵਾਬ ਉਹਨਾਂ ਪ੍ਰਸ਼ਾਸਨ ਦੇਣ ਜਾਂ ਉਹ ਅਧਿਕਾਰੀ ਦੇਣ ਕਿ ਹਿੰਦੂ ਸੰਗਠਨ ਇਕੱਠੇ ਹੋ ਕੇ ਸੰਘਰਸ਼ ਕਰਨ ਕਿ ਨਾ ਕਰਨ ਠੀਕ ਠੀਕ ਜਿਹੜੀ ਗੋਲੀ ਚੱਲੀ ਸਰ ਗੋਲੀ ਥੱਲੀ ਹੋਰ ਪ੍ਰਵੀਨ ਨਾਮ ਦਾ ਜਿਹੜਾ ਸ਼ਖਸ ਹੈ ਜਖਮੀ ਹੋਇਆ ਜੀ ਦੇਖੋ ਜੀ ਸਾਨੂੰ ਅੱਜ ਤਲਾਹ ਮਿਲੀ ਕਿ ਪ੍ਰਵੀਨ ਸਿੰਘ son of ਜਿਹੜਾ ਵਾ ਉਹ ਨਰਮਲ ਸਿੰਘ ਵਾਸੀ ਗੁਰੂਆਂ ਖੇਵੀ ਨੂ ਜਿਹੜਾ ਈ ਰਿਕਸ਼ਾ ਦੀ ਦੁਕਾਨ ਕਰਦਾ ਹੈ ਸਾਹਮਣੇ ਬਾਬਾ ਮਹਿਲ ਬੁਖਾਰੀ ਜੀ ਦੇ ਬਲਵਾਰ ਦੇ ਸਾਹਮਣੇ ਜੀ ਉਹਨੂੰ ਜਿਹੜਾ ਗੁਰਨਾਨਕ ਹਸਲ ਰਾਜ ਇਰੇ ਲਾਜਾ ਤੇ ਗੋਲੀ ਲੱਗੀ ਜਿਸ ਦੇ ਸਬੰਧ ਵਿੱਚ ਮੈਂ ਮੁਕਤ ਦੇ ਪੁਲਿਸ ਕਿਉ ਤੇ ਜਦ ਟਰਟਰ ਕੋਡੋਂ ਫਿਡਰ ਸਰਟੀਫਿਕੇਟ ਉਹਦਾ ਬਿਆਨ ਗਲਮਤ ਕੀਤਾ ਤੇ ਐਫਆਰ ਲੋਜ ਕਰ ਦਿੱਤੀ ਕਿ ਮਕਮਲ ਨੰਬਰ 152 ਡੇਟਾ ਅਚ ਦੀ ਅੰਡਰ ਸੈਕਸ਼ਨ 109 ਜੀਐਨਐਸ 109 ਕਮਾ 10 ਚਾਰ ਜੀਐਨਐਸ ਨਾਲ ਪੱਤੀ ਜਾਂਚ ਕਰ ਦਿੱਤੀ ਗਈ ਹੈ ਦੋਸ਼ੀ ਦੀ ਭਾਲ ਜਲਦੀ ਹੀ ਉਹਨਾਂ ਨੂੰ ਟੈਸਟ ਕਰਕੇ ਜਿਹੜਾ ਉਹਦੀ ਗ੍ਰਿਫਤਾਰੀ ਚਕੀ ਨਾ ਪੂਰੇ ਮਾਮਲੇ ਹੈ ਕੀ ਜੀ ਦੇਖੋ ਜੀ ਫਿਰ ਲਾਲੇ ਡੂਰਿੰਗ ਕੋਸ ਆਫ ਅਨ ਇਵੈਸਟੀਗੇਸ਼ਨ ਇਹ ਸਾਰਾ ਪਤਾ ਲੱਗ ਸਕੇਗਾ ਅਜ ਫਿਰ ਲਾਲੇ ਮਤਲਬ ਕਿ ਅਨ ਇਵੈਸਟੀਗੇਸ਼ਨ ਚੱਲ ਰਹੀ ਹੈ ਸੀ ਅਸੀਂ ਫਾਲੋਅ ਅਪ ਕਰ ਰਹੇ ਹਾਂ ਜਦੋਂ ਵੀ ਮਤਲਬ ਗ੍ਰਿਫਤਾਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕਰ ਦਿਆਂਗੇ ਸਰ ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਸੰਗਠਨ ਇਕੱਠੇ ਇਸ ਬਾਰੇ ਇਸ ਬਾਰੇ ਸਾਨੂੰ ਅਜੇ ਕੋਈ ਵੀ ਇਨਫੋਰਮੇਸ਼ਨ ਇਨਫਰਮੇਸ਼ਨ ਨਹੀਂ ਮਿਲੀ ਜੂਰ ਕੋਰਸ ਆਫ ਅਨਵੈਸ਼ੀਗ ਇਸ ਸਾਰੇ ਤੱਥ ਸਮਝਣ ਲਈ ਅਸੀਂ ਤਾਪਰ ਸਾਈਡ ਹਾਂ ਕੋਈ ਰੰਜਿਸ਼ ਨੀ ਕੋਈ ਰੰਜਿਸ਼ ਨਹੀਂ ਮੈਂ ਸ਼ਾਵੀ ਉਹਨਾਂ ਨੂੰ ਪਰਵੀਨ ਜੀ ਉਹਨਾਂ ਨੂੰ ਕਿ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸਮ ਦਾ ਕੋਈ ਕਿਸੇ ਦੇ ਨਾਲ ਗਾੜੀ ਕਲੋਜ਼ ਕੀਤਾ ਗਿਆ ਹੋਵੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਕਿਸੇ ਨਾਲ ਕੋਈ ਦਸ਼ਮਣੀ ਦੇ ਨਾਮ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤਾਂ ਨਾ ਹੀ ਕਿਸੇ ਨੇ ਗਾੜੀ ਕਲੋਜ਼ ਕੀਤੀ ਕਰ ਮੈਂ ਕਿਦੋਂ ਦੀ ਸਰ ਇਹ ਕੱਲ ਸ਼ਾਮੀ ਤਕਰੀਬਨ 8:30 9:00 10 ਦੇ ਕਰੀਬ ਟਾਈਮ ਦੇ ਕਰੀਬ ਇਹਦੀ ਘਟਨਾ ਹੋਈ ਹੈ ਅੱਜ ਜਿਹੜੇ ਰਾਜਮਾਤਲ ਜਿਹੜਾ ਹੋਇਆ ਜਿਹਾ ਪਤਾ ਲੱਗਿਆ ਕਿੰਨੇ ਗਨਫਾਇਰ ਸ਼ਾਟ ਹੋਏ ਇਹ ਦੋ ਗਨਫਾਇ ਉਹਨਾਂ ਨੇ ਲਗਾ ਵੀ ਗੱਲ ਇੱਕ ਉਹਦਾ ਫੈਰ ਜਿਹੜਾ ਵਾ ਇੱਥੇ ਖੱਬੇ ਮੋੜੇ ਤੇ ਜਦੋਂ ਮਤਲਬ ਉਹਨਾਂ ਨੇ ਵਾਰਿਆ ਖੱਬੇ ਮੋੜੇ ਦੇ ਅੱਗੇ ਲੱਗਾ ਲੱਗਾਇਆ ਹਾਲਤ ਕੀ ਉਹਨਾਂ ਦੀ ਹਾਂ ਠੀਕ ਹੈ ਜੀ ਫਿੱਟ ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ ਨਹੀਂ ਅਜੇ ਫਾਲੋਅ ਅਪ ਕਰਾਂਗੇ ਜਦੋਂ ਵੀ ਪਛਾਣ ਹੋਏਗੀ ਤੁਹਾਨੂੰ ਉਸ ਤਰੀਕੇ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ ਠੀਕ ਹੈ ਜੀ